ਮੈਂ ਸ਼ੁਰੂ ਕਰਦਾ S Y L. S Y L ਦਾ ਜਿਹੜਾ ਪੂਰੇ ਇੰਡੀਆ ਦੇ ਵਿੱਚ ਜਿਹੜਾ ਪਾਣੀਆਂ ਦਾ ਝਗੜਿਆਂ ਨਾਲ ਨਿਪਟਣ ਵਾਲਾ ਜਿਹੜਾ ਕਾਨੂੰਨ ਹੈ, ਉਹ ਉੱਨੀ ਸੌ ਛਪੰਜਾ ਦਾ ਹੈ। ਪਰ ਪੰਜਾਬ ਇੱਕੋ ਇੱਕ ਸੂਬਾ ਹੈ ਜਿਹਦੇ ਪਾਣੀਆਂ ਦੀ ਵੰਡ ਵਾਸਤੇ ਪੰਜਾਬ ਪੁਨਰਗਠਨ ਐਕਟ ਛਿਆਸਠ ਲਿਆਂਦਾ ਹੈ। ਇੱਕ ਵੱਖਰੀ ਵਿਵਸਥਾ ਕਰ ਲਈ। ਸਭ ਤੋਂ ਪਹਿਲਾ ਧੱਕਾ ਤਾਂ ਇੱਥੇ ਹੋ ਗਿਆ ਕਿ ਬਾਕੀਆਂ ਵਾਂਗੂ ਪਾਣੀ ਨਹੀਂ ਵੰਡਣਾ, ਪੰਜਾਬ ਤੋਂ ਅਲੱਗ ਪਾਣੀ ਲੈਣਾ ਕਿਸੇ ਹੋਰ ਤਰੀਕੇ ਨਾਲ। ਗਿਆਨੀ ਜੈਲ ਸਿੰਘ ਜੀ ਆ ਗਏ ਉੱਨੀ ਸੌ ਛਿਆਹਠ ਦੇ ਵਿੱਚ, ਸਾਰੀਆਂ ਐਸੈਟ ਵੰਡ ਲੀਆਂ ਪੰਜਾਬ ਤੇ ਹਰਿਆਣੇ ਨੇ ਆਪਸ ਚ। ਸੱਠ ਚਾਲੀ ਦਾ ਅਨੁਪਾਤ ਕਰਤਾ ਕਿ ਸੱਠ ਪਰਸੈਂਟ ਹਿੱਸਾ ਪੰਜਾਬ ਦਾ ਹੋਊਗਾ, ਚਾਲੀ ਹਰਿਆਣੇ ਦਾ। ਪਰ ਤਤਕਾਲੀਨ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਨੋਟੀਫਿਕੇਸ਼ਨ ਰਾਹੀਂ ਜ਼ਬਰਦਸਤੀ ਬਿਆਸ ਦੇ ਪਾਣੀਆਂ ਤੇ ਧੱਕੇ ਨਾਲ ਪੰਜਾਬ ਤੇ ਹਰਿਆਣੇ ਦਾ ਪੰਜਾਹ ਪੰਜਾਹ ਪਰਸੈਂਟ ਕਰਤਾ ਜੀ। ਦਸ ਪਰਸੈਂਟ ਤਾਂ ਉੱਥੇ ਹੀ ਮਾਰੇ ਗਏ। ਕਾਂਗਰਸੀ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਵਿਰੋਧ ਕਰ ਹੀ ਨਹੀਂ ਸਕਦੇ ਸੀ ਜਦੋਂ ਉੱਪਰ ਕਾਂਗਰਸ ਹੈ। ਤੇ ਇਸ ਕਰਕੇ ਸੋਲਾਂ ਗਿਆਰਾਂ ਛਿਹੱਤਰ ਨੂੰ ਜਿਹੜੇ ਤਤਕਾਲੀ ਮੁੱਖ ਮੰਤਰੀ ਸੀਗੇ, ਉਹਨਾਂ ਨੇ ਹਰਿਆਣੇ ਤੋਂ ਇੱਕ ਕਰੋੜ ਰੁਪਏ ਦਾ ਚੈੱਕ ਲੈ ਲਿਆ ਤਾਂ ਕਿ S Y L ਦਾ ਨਿਰਮਾਣ ਸ਼ੁਰੂ ਹੋ ਸਕੇ। ਫਿਰ ਉਸ ਤੋਂ ਬਾਅਦ ਇਹ ਆ ਗਏ ਪ੍ਰਕਾਸ਼ ਸਿੰਘ ਜੀ ਬਾਦਲ, ਉੱਨੀ ਸੌ ਸਤੱਤਰ ਚ ਸਰਕਾਰ ਬਣਾਈ, ਵੀਹ ਜੂਨ ਸਤੱਤਰ ਤੋਂ ਸਤਾਰਾਂ ਫਰਵਰੀ ਉੱਨੀ ਸੌ ਅੱਸੀ ਤੱਕ ਤਿੰਨ ਸਾਲ ਲਗਭਗ ਰਾਜ ਕੀਤਾ ਜੀ। ਬਾਦਲ ਸਾਹਿਬ ਨੇ ਇੱਕ ਵਾਰ ਵੀ ਹਰਿਆਣਾ ਨੂੰ ਪਾਣੀ ਦੇਣ ਵਾਲੀ ਜਿਹੜੀ ਨਹਿਰ ਦਾ ਕੰਮ ਰੋਕਿਆ ਨਹੀਂ, ਸਗੋਂ ਚਾਰ ਸੱਤ ਅਠੱਤਰ ਨੂੰ ਉਸਾਰੀ ਵਾਸਤੇ ਤਿੰਨ ਕਰੋੜ ਰੁਪਏ ਹੋਰ ਮੰਗ ਲਏ ਵੀ ਇੱਕ ਕਰੋੜ ਤਾਂ ਪਹੁੰਚ ਗਿਆ, ਬਾਕੀ ਦਿਓ। ਇਹਦਾ ਮਤਲਬ ਉਧਰੋਂ ਵੀ ਮਨਜ਼ੂਰੀ ਹੈ। ਇਕੱਤੀ ਤਰੀਕ ਉੱਨੀ ਸੌ ਉਨਾਸੀ ਨੂੰ ਅਕਾਲੀ ਦਲ ਸਰਕਾਰ ਨੇ ਹਰਿਆਣੇ ਤੋਂ ਡੇਢ ਕਰੋੜ ਰੁਪਏ ਦਾ ਚੈੱਕ ਨਹਿਰ ਬਣਾਉਣ ਵਾਸਤੇ ਫੇਰ ਲੈ ਲਿਆ। ਹੁਣ ਗੱਲ ਕਲੀਅਰ ਹੋ ਗਈ ਨਾ, ਕਰੋੜ ਉਹਨਾਂ ਨੇ ਮੰਗਿਆ, ਡੇਢ ਕਰੋੜ ਇਹਨਾਂ ਨੇ ਮੰਗਿਆ। ਪ੍ਰਕਾਸ਼ ਸਿੰਘ ਬਾਦਲ ਨੇ S Y L ਨਹਿਰ ਨੂੰ ਉਸਾਰੀ ਵਾਸਤੇ ਬਹੁਤ ਘੱਟ ਸਮੇਂ 'ਚ ਜ਼ਮੀਨ ਅਕਵਾਇਰ ਕਰਨ ਵਾਸਤੇ ਇੱਕ ਲੈਟਰ ਜਾਰੀ ਕੀਤਾ ਜੀ, ਜਿਹਦੇ ਵਿੱਚ ਐਮਰਜੈਂਸੀ ਕਲੌਜ਼ ਲਾਇਆ ਗਿਆ। ਰੇਅਰੈਸਟ ਆਫ ਰੇਅਰ ਕੇਸਾਂ 'ਚ ਲੱਗਦਾ ਇਹ। ਤੇ ਇਹਦੇ ਲੈਟਰ ਤੋਂ ਬਾਅਦ ਹੀ ਫਿਰ ਦੇਵੀ ਲਾਲ ਜੀ ਨੇ ਮੁੱਖ ਮੰਤਰੀ ਦੇ ਤੌਰ ਤੇ ਵਿਧਾਨ ਸਭਾ 'ਚ ਸਟੇਟਮੈਂਟ ਦਿੱਤੀ, ਜਿਹੜੀ ਕਿ ਰਿਕਾਰਡ ਤੇ ਹੈ, ਕਿ due to my personal relations with Sardar Prakash Singh Badal, Punjab government has acquired the land under section four and section seventeen emergency clause for S Y L canal. Punjab government trying its best for this work. Devi Lal ji ਨੇ ਕਿਹਾ ਅੰਦਰ ਐਮਰਜੈਂਸੀ ਕਲੌਜ਼ ਲਾ ਕੇ ਜ਼ਮੀਨ ਅਕਵਾਇਰ ਤੇ ਬਾਹਰ ਪੰਜਾਬੀਓ ਕੁਰਬਾਨੀਆਂ ਦੇਣ ਵਾਸਤੇ ਤਿਆਰ ਰਹੋ, ਪਾਣੀ ਨਹੀਂ ਜਾਣ ਦੇਣਾ ਆਪਾਂ ਨੇ। ਆ ਬਾਲਾਸਰ ਕਨਾਲ ਹੈ, ਇਹ ਛੇ ਕਿਲੋਮੀਟਰ ਹਰਿਆਣੇ ਨੇ ਬਣਾਈ ਹੈ। ਇਹਦੇ ਵਿੱਚ ਅਠਾਰਾਂ ਪੁਆਇੰਟ ਤਿੰਨ ਕਿਊਸਿਕ ਪਾਣੀ ਜਾਂਦਾ ਹੈ, ਅਠਾਈ ਹਜ਼ਾਰ ਦੋ ਸੌ ਫਿੱਟ ਦੀ ਲੈਂਥ ਹੈ। ਇਹ ਬਾਦਲਾਂ ਦੇ ਖੇਤ 'ਚ ਖਤਮ ਹੋ ਜਾਂਦੀ ਹੈ ਚੱਕ ਬਾਦਲ। ਇਹ ਤਾਂ ਬਣਾਈ ਹੈ ਕਿਉਂਕਿ ਭਾਖੜਾ ਦਾ ਇੱਕ ਫੁੱਟ ਡੇਢ ਡੇਢ ਫੁੱਟ ਉੱਚੀ ਚੱਕੀ ਸੀ ਇਧਰੋਂ। ਬੱਲੇ ਬਈ ਬੱਲੇ, ਕਿਆ ਕੁਰਬਾਨੀਆਂ ਦਿੱਤੀਆਂ ਹੋਈਆਂ ਹੈ।
ਲਿਆਓ ਜੀ ਵਾਈਟ ਪੇਪਰ। ਇਹ ਕੀ ਲਿਖਦੇ ਨੇ? ਕਹਿੰਦੇ ਇੰਨਾ ਫਾਇਦਾ ਹੋਣਾ S Y L ਬਣਨ ਦਾ, ਪੰਜਾਬੀਆਂ ਦਾ ਹਿਸਾਬ ਹੀ ਨਹੀਂ ਲੱਗਣਾ, ਕਹਿੰਦੇ ਕਿੰਨਾ ਫਾਇਦਾ ਹੋਣਾ। ਤੇ ਅੱਜ ਕੀ ਕਹਿੰਦੇ ਆ? ਇੱਕ ਇੱਕ ਬੂੰਦ ਰੋਕਾਂਗੇ, ਅਸੀਂ ਨਹੀਂ ਜਾਣ ਦੇਣੇ। ਅੱਠ ਅਪ੍ਰੈਲ ਉੱਨੀ ਸੌ ਬਿਆਸੀ, ਇਹ ਮੈਂ ਪਾਰਲੀਮੈਂਟ 'ਚ ਵੀ ਦਿਖਾਇਆ ਸੀ, ਇਨਵੀਟੇਸ਼ਨ ਲੈਟਰ ਹੈ। ਐਮਪੀ ਕੌਣ ਨੇ ਪਟਿਆਲੇ ਤੋਂ? ਕੈਪਟਨ ਅਮਰਿੰਦਰ ਸਿੰਘ। ਫੋਟੋ ਇਧਰਲੇ ਪਾਸੇ ਕਿਹਦੀ ਲਾਈ ਹੈ? ਇੰਦਰਾ ਗਾਂਧੀ ਦੀ। ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਇਨਵੀਟੇਸ਼ਨ ਹੈ ਕਿ ਕਪੂਰੀ ਪਹੁੰਚੋ ਜੀ ਪਟਿਆਲਾ ਜ਼ਿਲ੍ਹੇ 'ਚ, ਜਿੱਥੇ ਚਾਂਦੀ ਦੀ ਕਹੀ ਲੈ ਕੇ ਕੈਪਟਨ ਸਾਹਿਬ ਗਏ ਸੀ ਟੱਕ ਲਵਾਉਣ, ਤੇ ਇੰਦਰਾ ਗਾਂਧੀ ਕਪੂਰੀ ਆਈ ਸੀ। ਇੰਦਰਾ ਗਾਂਧੀ ਕੱਲੀ ਨਹੀਂ ਆਈ ਸੀ, ਨਾਲ ਜਹਾਜ਼ ਦੇ ਵਿੱਚ ਬਲਰਾਮ ਜਾਖੜ ਜੀ ਵੀ ਆਏ ਸੀ, ਸ੍ਰੀ ਸੁਨੀਲ ਜਾਖੜ ਦੇ ਪਿਤਾ ਜੀ। ਸ਼ਾਇਦ ਇੱਕ ਕਾਰਨ ਇਹ ਵੀ ਹੋਊਗਾ ਕਿ ਅੱਜ ਨਹੀਂ ਆਏ ਇਹ। ਅੱਗੇ ਚੱਲਦੇ ਹਾਂ ਜੀ। ਰਾਸ਼ਟਰਪਤੀ ਰਾਜ ਸੀਗਾ ਪੰਜਾਬ 'ਚ। ਰਜੀਵ ਲੌਂਗੋਵਾਲ ਸਮਝੌਤੇ ਤੋਂ ਬਾਅਦ ਬਾਦਲ ਸਾਹਿਬ ਜੇਲ੍ਹ 'ਚ ਸੀ, ਉਦੋਂ ਵੀ ਚਿੱਠੀਆਂ ਲਿਖਦੇ ਰਹੇ ਨੇ ਇੰਡੀਆ ਗਵਰਨਮੈਂਟ ਨੂੰ ਕਿ ਛੇਤੀ ਛੇਤੀ ਬਣਾ ਲਓਗਾ S Y L, ਮੌਕਾ ਹੁਣ, ਕਿਉਂਕਿ ਜੇਲ੍ਹ 'ਚ ਫੈਸਿਲਿਟੀਆਂ ਵਗੈਰਾ ਲੈਣੀਆਂ ਹੁੰਦੀਆਂ ਨੇ। ਉਸ ਤੋਂ ਅੱਗੇ ਚੱਲਦੇ ਹਾਂ, ਰਾਸ਼ਟਰਪਤੀ ਰਾਜ ਖਤਮ ਹੋ ਗਿਆ। ਉਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਬਣ ਗਏ ਜੀ ਪਚਾਸੀ ਤੋਂ ਸਤਾਸੀ ਤੱਕ। ਬਰਨਾਲਾ ਸਾਹਿਬ ਨੇ ਵੀ ਫਿਰ ਚਿੱਠੀ ਲਿਖੀ, ਕਹਿੰਦਾ ਯਕੀਨੀ ਮੈਂ ਬਣਾਉਣਾ ਕਿ ਨਹਿਰ ਦਾ ਕੰਮ ਪੂਰਾ ਕਰ ਦਿਆਂਗੇ। ਇਸ ਕਰਕੇ ਮਤਲਬ ਅਕਾਲੀ ਦਲ ਵੱਲੋਂ ਕਦੇ ਵੀ ਇਸ ਨਹਿਰ ਦਾ ਵਿਰੋਧ ਨਹੀਂ ਕੀਤਾ ਗਿਆ। ਮੇਰੀ ਮੀਟਿੰਗ ਹੋਈ, C M Khattar ਸਾਹਿਬ, ਉਹਨਾਂ ਦੇ ਅਫਸਰ, ਪੰਜਾਬ ਸਰਕਾਰ ਵੱਲੋਂ ਮੈਂ ਗਿਆ ਸੀ, ਸਾਡੇ ਅਫਸਰ, ਕਿਉਂਕਿ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਉਹ 'ਚ ਇਹ ਲਿਖਿਆ ਹੋਇਆ ਹੈ ਜਾਂ ਤਾਂ ਫੈਸਲਾ ਵਾਪਸ ਕਰ ਲਓ, ਨਹੀਂ ਕੋਈ ਅਲਟਰਨੇਟਿਵ ਦੱਸੋ। ਮੈਂ ਕਿਹਾ ਜੀ ਸਾਡੇ ਕੋਲ ਪਾਣੀ ਹੈ ਨਹੀਂ, ਜੋ ਚੀਜ਼ ਸਾਡੇ ਕੋਲ ਹੈ ਹੀ ਨਹੀਂ ਦੇ ਕਿਵੇਂ ਦਈਏ। ਉਹ ਕਹਿੰਦੇ ਜੀ ਅਲਟਰਨੇਟਿਵ ਦੱਸੋ, ਫਿਰ ਅਲਟਰਨੇਟਿਵ ਦੱਸੋ। ਮੈਂ ਅਲਟਰਨੇਟਿਵ ਲੈ ਕੇ ਗਿਆ ਸੀ, ਮੈਂ ਕਿਹਾ S Y L ਦੀ ਜਗ੍ਹਾ ਤੇ ਇਹਨੂੰ ਵਾਈ ਐਸ ਐਲ ਕਰ ਦਿਓ। ਕਹਿੰਦੇ ਇਹ ਕੀ ਹੋਤਾ ਹੈ? ਮੈਂ ਕਿਹਾ ਜੀ ਯਮੁਨਾ ਸਤਲੁਜ ਲਿੰਕ ਕਰੋ, ਸਤਲੁਜ ਯਮੁਨਾ ਨਾ ਕਰੋ। ਸਤਲੁਜ ਕਿੱਥੇ ਪਾਣੀ ਆ? ਸਤਲੁਜ ਦੇ ਕਿਨਾਰੇ ਬੈਠੇ ਆ ਆਪਾਂ, ਕਿਸੇ ਪਾਸੇ ਸਤਲੁਜ ਦਰਿਆ ਲੱਗਦਾ ਹੈ, ਇੱਕ ਨਾਲਾ ਬਣ ਗਿਆ ਉਹਦਾ ਛੋਟਾ ਜਿਹਾ। ਮੈਂ ਕਿਹਾ ਯਮੁਨਾ ਯੂਪੀ, ਬੰਗਾਲ, ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਇੰਨਾ ਹੜ੍ਹ ਆਉਂਦਾ। ਮੈਂ ਕਿਹਾ ਯਮੁਨਾ ਤੋਂ ਕੱਢੋ ਵਾਇਆ ਕਰਨਾਲ, ਜਿੰਨਾ ਮਰਜ਼ੀ ਪਾਣੀ ਹਰਿਆਣੇ ਨੂੰ ਦਿੰਦੇ ਹੋ, ਜਿਹੜਾ ਬਚ ਗਿਆ ਸਾਡੇ ਸਤਲੁਜ ਪਾ ਦਿਓ, S Y L ਦੀ ਬਜਾਏ ਵਾਈ ਐਸ ਐਲ ਕਰ ਦਿਓ। ਸੋ ਮੇਰੇ ਕੋਲੇ ਹੱਲ ਅੱਜ ਵੀ ਇਹੀ ਹੈ, ਮੈਂ ਵਾਈ ਐਸ ਐਲ ਤੇ ਖੜਾ। ਜਦੋਂ ਹੜ੍ਹ ਆਏ ਨਾ, ਬਹੁਤ ਹੜ੍ਹ ਆਏ ਪੰਜਾਬ 'ਚ, ਮੈਂ ਆਪਣੇ ਸੈਕਟਰੀ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਕਿ ਜੀ ਰਾਜਸਥਾਨ ਨਾਲ ਗੱਲ ਕਰੋ, ਜਿੰਨਾ ਉਹਨਾਂ ਦਾ ਪਾਣੀ ਬਣਦਾ ਉਹਨਾਂ ਨੂੰ ਦੇ ਦਿਓ। ਰਾਜਸਥਾਨ ਨਾਲ ਗੱਲ ਕੀਤੀ, ਪਾਣੀ ਛੱਡਣ ਲੱਗਿਆ ਉਹ ਕਹਿੰਦੇ ਨਾ ਨਾ ਜੀ ਸਾਨੂੰ ਨਹੀਂ ਚਾਹੀਦਾ। ਅਸੀਂ ਕਿਹਾ ਜੀ ਸਾਡੇ ਕੋਲੇ ਪਾਣੀ ਹੈਗਾ, ਉੱਪਰੋਂ ਆ ਗਿਆ ਸਾਡੇ ਕੋਲੇ, ਤੇ ਤੁਸੀਂ ਪਾਣੀ ਲਓ। ਕਹਿੰਦੇ ਨਾ ਅਸੀਂ ਤਾਂ ਸਾਡੇ ਤਾਂ ਲੈਣਾ ਨਹੀਂ। ਮੈਂ ਫਿਰ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਕਿ ਲਿਖਤੀ ਲਓ ਉਹਨਾਂ ਤੋਂ ਕਿੰਨਾ ਚਾਹੀਦਾ। ਫਿਰ ਹਰਿਆਣੇ ਨੂੰ ਕਿਹਾ ਵੀ ਤੁਹਾਡੇ ਹਿੱਸੇ ਦਾ ਪਾਣੀ ਤੁਸੀਂ ਲੈ ਲਓ ਅੱਜ। ਕਹਿੰਦੇ ਨਾ ਜੀ ਸਾਨੂੰ ਵੀ ਨਹੀਂ ਚਾਹੀਦਾ। ਅਸੀਂ ਕਿਹਾ ਲਿਖਤੀ ਦੇ ਦਿਓ। ਕਹਿੰਦੇ ਸਾਨੂੰ ਦੋ ਹਜ਼ਾਰ ਕਿਊਸਕ ਚਾਹੀਦਾ। ਅਸੀਂ ਕਿਹਾ ਲਿਖ ਕੇ ਦੇ ਦਿਓ, ਲੈ ਲਿਆ। ਉਹ ਕਹਿੰਦੇ ਸਾਨੂੰ ਛੇ ਹਜ਼ਾਰ ਚਾਹੀਦਾ। ਅਸੀਂ ਕਿਹਾ ਲਿਖ ਕੇ ਦੇ ਦਿਓ, ਲੈ ਲਿਆ। ਆ ਉਹਨਾਂ ਦੀਆਂ ਚਿੱਠੀਆਂ ਨੇ, ਹੁਣ ਸੁਪਰੀਮ ਕੋਰਟ 'ਚ ਦੇਵਾਂਗੇ ਕਿ ਜਨਾਬ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਆ ਯਾਰ, ਜਦੋਂ ਸਾਡੇ ਕੋਲੇ ਪਾਣੀ ਆ ਗਿਆ ਤੁਸੀਂ ਆਹ ਜਵਾਬ ਦੇ ਦਿੰਦੇ ਹੋ।
ਸਾਡੇ ਕੋਲੇ ਪਾਣੀ ਆ ਗਿਆ, ਤੁਸੀਂ ਜਵਾਬ ਦੇ ਦਿੰਦੇ ਹੋ ਸਾਨੂੰ ਤਾਂ ਹੁਣ ਇੰਨਾ ਹੀ ਚਾਹੀਦਾ। ਜਦੋਂ ਸਾਨੂੰ ਪਾਣੀ ਚਾਹੀਦਾ ਹੁੰਦਾ ਉਦੋਂ ਦੁੱਧ ਵਾਲੇ ਦੋਧੀ ਵਾਂਗੂ ਐ ਮੀਟਰ ਲਾ ਕੇ ਬਹਿ ਜਾਂਦੇ ਵੀ ਇੰਨਾ ਆ ਰਿਹਾ ਜਾਂ ਇੰਨਾ ਨਹੀਂ ਆ ਰਿਹਾ। ਸਹੀ ਕਿਹਾ ਨਾ? ਆਹ ਪਈਆਂ ਨੇ ਚਿੱਠੀਆਂ। ਹੁਣ ਹੁਣ ਅਗਲੀ ਮੀਟਿੰਗ 'ਚ ਫੜਾਉਂਗਾ ਇਹ ਖੱਟਰ ਹੋਰਾਂ ਨੂੰ। ਇਹੀ ਗੱਲ ਮੈਂ ਹਿਮਾਚਲ ਨੂੰ ਕਹੀ, ਉਹ ਕਹਿੰਦੇ ਉਹ ਆਪਦਾ ਕੱਢੀ ਫਿਰਦੇ ਕੋਈ, ਕਹਿੰਦੇ ਸੱਤ ਪੁਆਇੰਟ ਉੱਨੀ ਸਾਡਾ ਵੀ ਹਿੱਸਾ ਬਣਦਾ। ਮੈਂ ਉਹਨੂੰ ਫੋਨ ਕੀਤਾ, ਕਾਂਗਰਸ ਦਾ ਹੀ ਆ ਉਹ ਵੀ ਮੁੱਖ ਮੰਤਰੀ, ਮੈਂ ਕਿਹਾ ਆਪਦਾ ਰੋਕ ਲਓ ਹੁਣ। ਹੱਦ ਹੈ ਯਾਰ, ਮਰਨ ਵਾਸਤੇ ਚਾਰੇ ਪਾਸਿਓਂ ਅਸੀਂ ਰੱਖੇ ਹੋਏ ਆ। ਇਹ ਤਾਂ ਚਲੋ ਹੁਣ ਇਹਨਾਂ ਦਾ ਜਵਾਬ ਤਾਂ ਉਹ ਦੇਣਗੇ ਆਪੇ ਹੀ, ਜਦੋਂ ਪਿੰਡਾਂ 'ਚ ਜਾਣਗੇ ਲੋਕ ਉਹਨਾਂ ਨੂੰ ਪੁੱਛਣਗੇ ਵੀ ਉੱਥੇ ਕਿਉਂ ਨਹੀਂ ਗਏ। ਤਾਈਓ ਨਹੀਂ ਆਏ ਨਾ। ਦੇਖੋ ਛੋਟੀ ਜਿਹੀ ਹਜੇ ਮੈਂ ਤਾਂ ਟ੍ਰੇਲਰ ਦਿਖਾਇਆ, ਇਸੇ ਕਰਕੇ ਨਹੀਂ ਆਏ। ਮੈਨੂੰ ਸਵਾਲ ਬਾਹਰ ਪੁੱਛ ਜਾਂਦੇ ਨੇ, ਪੰਜ ਸਵਾਲਾਂ ਦੇ ਜਵਾਬ ਦੇਵੇ ਭਗਵੰਤ ਮਾਨ ਤਾਂ ਮੈਂ ਜਾਊਂਗਾ। ਉਹ ਸਵਾਲ ਇੱਥੇ ਕਰ ਲੈਂਦਾ। ਟੈਗੋਰ ਥੀਏਟਰ 'ਚ ਕਿਉਂ ਰੱਖ ਲਿਆ, ਪੀਏਯੂ 'ਚ ਕਿਉਂ ਰੱਖ ਲਿਆ, ਹੁਣ ਕਹਿੰਦਾ ਖੁੱਲੀ ਛੱਤ ਥੱਲੇ ਲੈ। ਵੀ ਇੰਨਾ ਗੱਲਾਂ ਦੇ ਜਵਾਬ ਦੇ ਦੋਗੇ ਆ ਜਿਹੜੇ ਪਏ ਨੇ? ਮੈਨੂੰ ਤਾਂ ਲੱਗਦਾ ਇੱਕ ਇਹਨੂੰ ਤਾਂ ਯਾਦ ਵੀ ਨਹੀਂ ਹੋਣਾ ਵੀ ਕੀ ਹੋ ਗਿਆ, ਕਿਉਂਕਿ ਇਹ ਤਾਂ ਇਹ ਤਾਂ ਕੱਲ ਵਾਲਾ ਬਿਆਨ ਵੀ ਭੁੱਲ ਜਾਂਦਾ ਵੀ ਕੱਲ ਕੀ ਕਿਹਾ ਸੀ। ਬਹੁਤ ਦੁੱਖ ਦੀ ਗੱਲ ਹੈ, ਬਹੁਤ ਦੁੱਖ ਦੀ। ਕਿਵੇਂ ਲੁੱਟਿਆ ਯਾਰ ਪੰਜਾਬ। ਅੱਜ ਇਸ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦੀ ਇਸ ਡਿਬੇਟ ਨੂੰ ਦੇਖਿਆ, ਉਹਨਾਂ ਦਾ ਵੀ ਧੰਨਵਾਦ, ਉਹਨਾਂ ਦਾ ਵੀ ਧੰਨਵਾਦ, ਇਹਨਾਂ ਦਾ ਵੀ ਧੰਨਵਾਦ, ਇਹਨਾਂ ਦਾ ਵੀ ਤੇ ਉਹਨਾਂ ਦਾ ਵੀ ਬਹੁਤ ਬਹੁਤ ਮਿਹਰਬਾਨੀ। ਜਿਹੜੇ ਚਾਰ ਫੁੱਲਾਂ ਦੇ ਬੁੱਕੇ ਇਹਨਾਂ ਵਾਸਤੇ ਰੱਖੇ ਆ, ਉਹ ਜਨਤਾ ਨੂੰ ਦੇ ਦਿਓ
ਜੀ ਜੀ।
ਕਿਉਂਕਿ ਸਵਾਗਤ ਜਨਤਾ ਦਾ ਬਣਦਾ ਹੈ। ਇਹ ਫੁੱਲਾਂ ਦੇ ਬੁੱਕਿਆਂ ਦੇ ਕਾਬਲ ਹੈ ਨਹੀਂ ਜਿਹੜੀਆਂ ਕਰਤੂਤਾਂ ਜਿਸ ਹਿਸਾਬ ਦੀਆਂ ਹੈਗੀਆਂ ਨੇ।